ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰਮੁਖ ਪਿਆਰਿਓ, ਅੱਜ ਆਪਾਂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਆਏ ਮਹਿੰਗੇ ਸ਼ਬਦਾਂ ਦੀ ਸੰਥਿਆ ਸਰਵਣ ਕਰਕੇ ਲਾਹਾ ਪ੍ਰਾਪਤ ਕਰਨਾ ਕਰੀਏ। ਵਾਹਿਗੁਰੂ ਸਾਹਿਬ ਜੀ। ਏਹ ਈੜੀ ਲਾਂ ਹਾਹਾ ਮੁਕਤਾ ਹੈ। ਈੜੀ ਲਾਂ ਜੋ ਹੈ ਇਹ ਦੀਰਘ ਮਾਤਰਾ ਹੈ, ਇਹਦਾ ਉਚਾਰਨ ਕਰਨਾ ਹੈ ਏਹ, ਥੋੜ੍ਹਾ ਲੰਮਾ ਕਰਕੇ ਬੋਲਣਾ ਏਹ ਏਹ। ਇਸ ਤਰ੍ਹਾਂ ਅੱਗੇ ਸ਼ਬਦ ਹੈ ਈੜੀ ਸਿਹਾਰੀ ਹਾਹਾ, ਇਹਦਾ ਉਚਾਰਨ ਕਰਨਾ ਹੈ ਇਹ, ਕਿਉਂਕਿ ਈੜੀ ਸਿਹਾਰੀ ਜੋ ਲੱਗੀ ਹੋਈ ਹੈ ਇਹ ਲਘੂ ਮਾਤਰਾ ਹੈ, ਇਹਦਾ ਉਚਾਰਨ ਛੇਤੀ ਕਰਨਾ ਹੈ ਇਹ, ਈੜੀ ਸਿਹਾਰੀ ਆਹਾ ਇਹ। ਅੱਗੇ ਸ਼ਬਦ ਹੈ ਈੜੀ ਸਿਹਾਰੀ ਹਾਹੇ ਔਂਕੜ, ਇਹਦਾ ਉਚਾਰਨ ਕਰਨਾ ਹੈ ਇਹੋ ਇਹੋ। ਈੜੀ ਸਿਹਾਰੀ ਲਘੂ ਮਾਤਰਾ ਹੈ, ਹਾਹੇ ਔਂਕੜ ਇਹ ਵੀ ਲਘੂ ਮਾਤਰਾ ਹੈ, ਇਹ ਛੇਤੀ ਬੋਲਣੇ ਨੇ, ਇਹਨਾਂ ਦਾ ਉਚਾਰਨ ਕਰਨਾ ਹੈ ਇਹੋ। ਈੜੀ ਸਿਹਾਰੀ ਇਹ ਹਾਹੇ ਔਂਕੜ ਹੋ, ਇਹੋ ਇਹੋ। ਅੱਗੇ ਸ਼ਬਦ ਹੈ ਈੜੀ ਲਾਂ ਹਾਹੇ ਔਂਕੜ ਇਹੋ, ਇਹਦਾ ਉਚਾਰਨ ਕਰਨਾ ਹੈ ਈੜੀ ਲਾਂ ਲੰਮਾ ਕਰਕੇ ਬੋਲਣਾ ਹੈ, ਹਾਹੇ ਔਂਕੜ ਸੰਕੋਚ ਕੇ ਬੋਲਣਾ ਹੈ ਇਹੋ ਇਹੋ। ਅੱਗੇ ਸ਼ਬਦ ਹੈ ਈੜੀ ਲਾਂ ਹਾਹੇ ਹੋੜਾ ਹੋ, ਈੜੀ ਲਾਂ ਲੰਮਾ ਕਰਕੇ ਬੋਲਣਾ ਹੈ, ਹਾਹੇ ਹੋੜਾ ਵੀ ਲੰਮਾ ਕਰਕੇ ਬੋਲਣਾ ਹੈ, ਕਿਉਂਕਿ ਲਾਂ ਤੇ ਹੋੜਾ ਇਹ ਦੋਨੋਂ ਹੀ ਦੀਰਘ ਮਾਤਰਾ ਵਿੱਚ ਆਉਂਦੇ ਨੇ, ਇਹਦਾ ਉਚਾਰਨ ਕਰਨਾ ਹੈ ਏ ਹੋ ਏ ਹੋ। ਅੱਗੇ ਸ਼ਬਦ ਹੈ ਈੜੀ ਲਾਂ ਲੰਮੀ ਕਰਕੇ ਬੋਲਣੀ ਹੈ, ਹਾਹੇ ਸਿਹਾਰੀ ਹੈ, ਇਹ ਲਘੂ ਮਾਤਰਾ ਹੈ, ਇਹ ਸੰਕੋਚ ਕੇ ਬੋਲਣੀ ਹੈ, ਇਹਦਾ ਉਚਾਰਨ ਕਰਨਾ ਹੈ ਏਹ ਏਹ ਏਹ, ਇਸ ਤਰ੍ਹਾਂ ਉਚਾਰਨ ਕਰਨਾ ਹੈ। ਅੱਗੇ ਸ਼ਬਦ ਹੈ ਊੜਾ ਖੁੱਲ੍ਹੇ ਮੂੰਹ ਵਾਲਾ ਹੈ, ਹਾਹਾ ਮੁਕਤਾ ਹੈ, ਊੜਾ ਖੁੱਲ੍ਹੇ ਮੂੰਹ ਵਾਲਾ ਹੈ, ਇਹ ਲੰਮਾ ਕਰਕੇ ਬੋਲਣਾ ਹੈ ਤੇ ਹਾਹਾ ਮੁਕਤਾ ਹੈ, ਇਹਦਾ ਉਚਾਰਨ ਕਰਨਾ ਹੈ ਓਹ ਓਹ, ਇਸ ਤਰ੍ਹਾਂ ਉਚਾਰਨ ਕਰਨਾ ਓਹ। ਅੱਗੇ ਸ਼ਬਦ ਹੈ ਊੜੇ ਹੋੜਾ ਖੁੱਲ੍ਹੇ ਮੂੰਹ ਵਾਲਾ ਹਾਹੇ ਔਂਕੜ ਹੈ, ਇਹਦਾ ਉਚਾਰਨ ਕਰਨਾ ਹੈ ਓਹ ਓਹ, ਇਸ ਤਰ੍ਹਾਂ ਉਚਾਰਨ ਕਰਨਾ ਹੈ। ਅੱਗੇ ਸ਼ਬਦ ਹੈ ਊੜੇ ਹੋੜਾ ਹਾਹੇ ਸਿਹਾਰੀ, ਊੜਾ ਖੁੱਲ੍ਹੇ ਮੂੰਹ ਵਾਲਾ ਹੈ, ਹਾਹੇ ਸਿਹਾਰੀ ਲੱਗੀ ਹੈ, ਇਹਦਾ ਉਚਾਰਨ ਕਰਨਾ ਓਹੇ ਓਹੇ।
ਅੱਗੇ ਸ਼ਬਦ ਹੈ ਊੜੇ ਔਂਕੜ ਹਾਹਾ ਮੁਕਤਾ। ਊੜਾ ਜਿਹੜਾ ਹੈ ਉਹ ਬੰਦ ਮੂੰਹ ਵਾਲਾ ਹੈ ਤੇ ਹਾਹਾ ਮੁਕਤਾ ਹੈ, ਇਹਦਾ ਉਚਾਰਨ ਕਰਨਾ ਉਹ ਉਹ। ਅੱਗੇ ਸ਼ਬਦ ਹੈ ਊੜੇ ਔਂਕੜ ਹਾਹੇ ਔਂਕੜ ਓਹੋ ਓਹੋ, ਇਸ ਤਰ੍ਹਾਂ ਉਚਾਰਨ ਕਰਨਾ ਹੈ। ਅੱਗੇ ਸ਼ਬਦ ਹੈ ਊੜਾ ਖੁੱਲ੍ਹੇ ਮੂੰਹ ਵਾਲਾ, ਇਹ ਹੋੜੇ ਦੀ ਆਵਾਜ਼ ਦਿੰਦਾ ਹੈ, ਹਾਹੇ ਹੋੜਾ ਲੱਗਾ ਹੋਇਆ ਹੈ, ਇਹਦਾ ਉਚਾਰਨ ਕਰਨਾ ਹੈ ਓ ਹੋ। ਇਸ ਤਰ੍ਹਾਂ ਇਹਨਾਂ ਦਾ ਉਚਾਰਨ ਕਰਨਾ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਜੇ ਇਹ ਵੀਡੀਓ ਤੁਹਾਨੂੰ ਚੰਗੀ ਲੱਗੇ ਤਾਂ ਇਸ ਨੂੰ ਹੋਰਨਾਂ ਸੰਗਤਾਂ ਤੱਕ ਪਹੁੰਚਾਉਣ ਦੀ ਖੇਚਲ ਕਰਨੀ ਜੀ। ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ ਅੱਗੇ ਸੁਮੱਤ ਬਖਸ਼ਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।